ਦੋਸਤੋ ਕਹਿੰਦੇ ਨੇ ਕਰਮਾਂ ਦੇ ਕੋਲ ਨਾ ਕਾਗਜ਼ ਹੈ ਨਾ ਕਿਤਾਬ ਹੈ ਫਿਰ ਵੀ ਸਾਰੇ ਜਗਤ ਦਾ ਹਿਸਾਬ ਹੈ ਇਹ ਕਿਹਾ ਜਾਂਦਾ ਹੈ ਕਿ ਜੋ ਕਰਮ ਅਸੀਂ ਪਹਿਲਾਂ ਕੀਤੇ ਨੇ ਉਹਨਾਂ ਦਾ ਫਲ ਸਾਨੂੰ ਅੱਜ ਮਿਲਦਾ ਹੈ ਤੇ ਜੋ ਅਸੀਂ ਅੱਜ ਕਰਦੇ ਹਾਂ ਉਹਨਾਂ ਦਾ ਫਲ ਸਾਨੂੰ ਬਾਅਦ ਵਿੱਚ ਮਿਲਦਾ ਹੈ ਤਾਂ ਇਸ ਤਰ੍ਹਾਂ ਦੀ ਕੋਈ ਵਿਵਸਥਾ ਕਿਉਂ ਨਹੀਂ ਹੋਈ ਕਿ ਜੋ ਅਸੀਂ ਅੱਜ ਕਰੀਏ ਉਸ ਦਾ ਫਲ ਅੱਜ ਹੀ ਮਿਲ ਜਾਵੇ ਤਾਂ ਕਿ ਦੁਨੀਆ ਵਿੱਚੋਂ ਸਾਰੇ ਭ੍ਰਿਸ਼ਟਾਚਾਰ ਤੇ ਜਿੰਨੇ ਵੀ ਬੁਰੇ ਕਰਮ ਨੇ ਸਾਰੇ ਮਿਟ ਜਾਣ ਕੁਝ ਕਰਮਾਂ ਦਾ ਫਲ ਤੁਰੰਤ ਮਿਲਦਾ ਹੈ ਤੇ ਕੁਝ ਦਾ ਫਲ ਸਮੇਂ ਦੇ ਨਾਲ ਮਿਲਦਾ ਹੈ ਕਿਵੇਂ ਮਿਲਦਾ ਹੈ ਆਓ ਸਮਝਦੇ ਹਾਂ ਇੱਕ ਸ਼ਹਿਰ ਵਿੱਚ ਦੋ ਆਦਮੀ ਰਹਿੰਦੇ ਸੀ ਇੱਕ ਆਦਮੀ ਵਪਾਰੀ ਸੀ ਜਿਹਦੇ ਜੀਵਨ ਵਿੱਚ ਧਰਮ ਦੀ ਬਹੁਤ ਮਹੱਤਤਾ ਸੀ ਉਹ ਪੂਜਾ ਪਾਠ ਵਿੱਚ ਯਕੀਨ ਰੱਖਦਾ ਸੀ ਹਰ ਰੋਜ਼ ਮੰਦਰ ਜਾਂਦਾ ਦਾਨ ਧਰਮ ਵੀ ਕਰਦਾ ਹਰ ਰੋਜ਼ ਭਗਵਾਨ ਦੀ ਪੂਜਾ ਕਰਦਾ ਤੇ ਸਭ ਦੀ ਮਦਦ ਵੀ ਕਰਦਾ ਸੀ ਤੇ ਦੂਸਰਾ ਆਦਮੀ ਬਿਲਕੁਲ ਉਲਟ ਸੀ ਉਹ ਹਰ ਰੋਜ਼ ਮੰਦਰ ਤਾਂ ਜਾਂਦਾ ਸੀ ਪਰ ਪੂਜਾ ਪਾਠ ਕਰ ਲਈ ਨਹੀਂ ਬਲਕਿ ਮੰਦਰ ਦੇ ਬਾਹਰੋਂ ਜੁੱਤੀਆਂ ਚਪਲਾਂ ਚੋਰੀ ਕਰ ਲਈ ਉਸ ਨੂੰ ਦਾਨ ਤੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਤੇ ਉਸ ਨੂੰ ਈਸ਼ਵਰ ਤੇ ਵਿਸ਼ਵਾਸ ਵੀ ਨਹੀਂ ਸੀ ਉਹ ਇਸ ਤਰ੍ਹਾਂ ਹੀ ਦੂਜਿਆਂ ਦੀਆਂ ਚੀਜ਼ਾਂ ਚੋਰੀ ਕਰਕੇ ਆਪਣਾ ਜੀਵਨ ਬਤਾਉਂਦਾ ਸੀ ਸਮਾਂ ਬੀਤਦਾ ਗਿਆ ਇੱਕ ਦਿਨ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ ਇਸ ਵਜ੍ਹਾ ਨਾਲ ਮੰਦਰ ਵਿੱਚ ਪੁਜਾਰੀ ਦੇ ਇਲਾਵਾ ਕੋਈ ਨਹੀਂ ਸੀ ਇਹ ਗੱਲ ਜਦੋਂ ਦੂਸਰੇ ਆਦਮੀ ਨੂੰ ਪਤਾ ਚੱਲੀ ਤਾਂ ਉਸਨੇ ਸੋਚਿਆ ਕਿ ਇਹ ਸਹੀ ਮੌਕਾ ਹੈ ਮੰਦਰ ਦਾ ਧਨ ਚੋਰੀ ਕਰਨ ਦਾ ਇਹੀ ਸੋਚ ਕੇ ਉਹ ਮੰਦਰ ਦੇ ਅੰਦਰ ਚਲਾ ਗਿਆ ਪੁਜਾਰੀ ਸੌ ਰਿਹਾ ਸੀ ਤੇ ਪੁਜਾਰੀ ਤੋਂ ਨਜ਼ਰ بچਾ ਕੇ ਉਸਨੇ ਮੰਦਰ ਦਾ ਸਾਰਾ ਧਨ ਚੋਰੀ ਕਰ ਲਿਆ ਤੇ ਉੱਥੋਂ ਭੱਜ ਗਿਆ ਉਸੇ ਸਮੇਂ ਧਰਮ ਕਰਮ ਵਿੱਚ ਵਿਸ਼ਵਾਸ ਰੱਖਣ ਵਾਲਾ ਪਹਿਲਾ ਵਿਅਕਤੀ ਵੀ ਮੰਦਰ ਪਹੁੰਚਿਆ ਬਦਕਿਸਮਤੀ ਨਾਲ ਮੰਦਰ ਦੇ ਪੁਜਾਰੀ ਨੇ ਉਸਨੂੰ ਹੀ ਚੋਰ ਸਮਝ ਲਿਆ ਤੇ ਰੌਲਾ ਪਾਉਣ ਲੱਗਾ ਉੱਥੇ ਲੋਕ ਇਕੱਠੇ ਹੋ ਗਏ ਜਿਸ ਨੂੰ ਬਹੁਤ ਕੁੱਟਿਆ ਮਾਰਿਆ ਕਿਸੇ ਤਰ੍ਹਾਂ ਉਹ ਬਚਦਾ ਬਚੌਂਦਾ ਉੱਥੋਂ ਨਿਕਲਿਆ ਤਾਂ ਬਦਕਿਸਮਤੀ ਨੇ ਉਸ ਦਾ ਸਾਥ ਉੱਥੇ ਵੀ ਨਹੀਂ ਛੱਡਿਆ ਮੰਦਰ ਤੋਂ ਥੋੜੀ ਦੂਰ ਜਾ ਕੇ ਉਸ ਦਾ ਪੈਰ ਟਕਰਾਇਆ ਤੇ ਡਿੱਗ ਪਿਆ ਤੇ ਉੱਥੇ ਹੀ ਜ਼ਖਮੀ ਹੋ ਗਿਆ ਕੁਝ ਸਮੇਂ ਬਾਅਦ ਉਸ ਨੂੰ ਹੋਸ਼ ਆਇਆ ਫਿਰ ਉਹ ਵਪਾਰੀ ਲੰਗੜਾਉਂਦਾ ਹੋਇਆ ਆਪਣੇ ਘਰ ਜਾਣ ਲੱਗਾ ਕੁਝ ਦੂਰ ਤੁਰਨ ਤੋਂ ਬਾਅਦ ਰਸਤੇ ਵਿੱਚ ਉਸ ਦੀ ਮੁਲਾਕਾਤ ਉਸ ਆਦਮੀ ਨਾਲ ਹੋਈ ਜਿਸ ਨੇ ਮੰਦਰ ਤੋਂ ਧਨ ਚੋਰੀ ਕੀਤਾ ਸੀ ਉਸ ਨੇ ਕਿਹਾ ਅੱਜ ਤਾਂ ਮੇਰੀ ਕਿਸਮਤ ਚਮਕ ਗਈ ਇੱਕੋ ਵਾਰ ਵਿੱਚ ਇੰਨਾ ਸਾਰਾ ਧਨ ਮਿਲ ਗਿਆ ਇਹ ਸਭ ਦੇਖ ਕੇ ਪਹਿਲੇ ਆਦਮੀ ਨੂੰ ਬੜਾ ਬੁਰਾ ਲੱਗਾ ਦਿਓਸ ਨੇ ਆਪਣੇ ਘਰ ਜਾ ਕੇ ਆਪਣੇ ਘਰ ਵਿੱਚੋਂ ਭਗਵਾਨ ਦੀਆਂ ਸਾਰੀਆਂ ਤਸਵੀਰਾਂ ਕੱਢ ਦਿੱਤੀਆਂ। ਉਹ ਜੋ ਚੋਰ ਸੀ ਉਸ ਨੇ ਆਪਣਾ ਪੂਰਾ ਜੀਵਨ ਇਸੇ ਤਰ੍ਹਾਂ ਹੀ ਚੋਰੀ ਕਰਨ ਵਿੱਚ گزار ਦਿੱਤਾ। ਇਧਰ ਜੋ ਭਲਾ ਆਦਮੀ ਸੀ ਉਸ ਦੇ ਜੀਵਨ ਵਿੱਚ ਹਰ ਰੋਜ਼ ਕੁਝ ਨਾ ਕੁਝ ਸਮੱਸਿਆ ਆਉਂਦੀ ਹੀ ਰਹਿੰਦੀ ਸੀ। ਕੁਝ ਸਾਲਾਂ ਬਾਅਦ ਉਹਨਾਂ ਦੋਵਾਂ ਦੀ ਮੌਤ ਹੋ ਗਈ। ਮਰਨ ਤੋਂ ਬਾਅਦ ਦੋਵੇਂ ਜਮਰਾਜ ਦੀ ਸਭਾ ਵਿੱਚ ਪਹੁੰਚੇ ਤੇ ਭਲੇ ਆਦਮੀ ਨੇ ਦੂਸਰੇ ਵਿਅਕਤੀ ਨੂੰ ਦੇਖਿਆ ਤਾਂ ਉਸ ਨੂੰ ਬੜਾ ਗੁੱਸਾ ਆਇਆ। ਉਸ ਨੇ ਕ੍ਰੋਧ ਵਿੱਚ ਆ ਕੇ ਜਮਰਾਜ ਤੋਂ ਪੁੱਛ ਹੀ ਲਿਆ ਕਿ ਮੈਂ ਤਾਂ ਹਮੇਸ਼ਾ ਚੰਗੇ ਕੰਮ ਕਰਦਾ ਸੀ। ਧਾਨ ਧਰਮ ਵਿੱਚ ਵਿਸ਼ਵਾਸ ਰੱਖਦਾ ਸੀ। ਹਮੇਸ਼ਾ ਚੰਗੇ ਰਸਤੇ ਤੇ ਤ ਉਸਦੇ ਬਦਲੇ ਮੈਨੂੰ ਜ਼ਿੰਦਗੀ ਭਰ ਸਿਰਫ અપਮਾਨ ਤੇ ਦਰਦ ਹੀ ਮਿਲਿਆ ਤੇ ਇਸ ਵਿਅਕਤੀ ਨੂੰ ਨੋਟਾਂ ਨਾਲ ਭਰੀ ਪੋਟਲੀ ਆਖਰ ਇਹ ਸਾ ਪੀੜ ਭਾਵ ਕਿਉਂ ਇਸ ਤੇ ਯਮਰਾਜ ਨੇ ਕਿਹਾ ਪੁੱਤਰ ਤੁਸੀਂ ਗਲਤ ਸਮਝ ਰਹੇ ਹੋ ਜਿਹੜੇ ਦਿਨ ਤੁਸੀਂ ਅੜਕ ਕੇ ਡਿੱਗੇ ਸੀ ਉਹ ਦਿਨ ਤੁਹਾਡੇ ਜੀਵਨ ਦਾ ਆਖਰੀ ਦਿਨ ਸੀ ਪਰ ਤੁਹਾਡੇ ਚੰਗੇ ਕਰਮਾਂ ਦੀ ਵਜ੍ਹਾ ਨਾਲ ਤੁਹਾਡੀ ਮੌਤ ਸਿਰਫ ਇੱਕ ਛੋਟੀ ਜੀ ਝੋਟ ਵਿੱਚ ਬਦਲ ਗਈ ਤੇ ਤੁਸੀਂ ਇਸ ਦੁਸ਼ਟ ਵਿਅਕਤੀ ਬਾਰੇ ਜਾਨਣਾ ਚਾਹੁੰਦੇ ਹੋ ਦਰਸਲ ਇਸਦੇ ਭਾਗ ਵਿੱਚ ਰਾਜਯੋਗ ਸੀ ਪਰ ਇਸਦੇ ਕਰਮਾਂ ਤੇ ਅਧਰਮ ਦੀ ਵਜ੍ਹਾ ਨਾਲ ਉਹ ਸਿਰਫ ਇੱਕ ਛੋਟੀ ਜੀ ਧਨ ਦੀ ਪੋਟਲੀ ਵਿੱਚ ਬਦਲ ਗਿਆ ਇਸ ਤੋਂ ਬਾਅਦ ਜਮਰਾਜ ਉਸ ਭਲੇ ਵਿਅਕਤੀ ਨੂੰ ਕਹਿੰਦੇ ਨੇ ਕਿ ਹੁਣ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਇਸ ਤਰ੍ਹਾਂ ਸੋਚਣਾ ਕਿ ਉਹ ਰੱਬ ਤੁਹਾਡੇ ਕਰਮਾਂ ਨੂੰ ਨਜ਼ਰ ਅੰਦਾਜ਼ ਕਰ ਰਿਹਾ ਹੈ ਇਹ ਬਿਲਕੁਲ ਗਲਤ ਹੈ ਰੱਬ ਸਾਨੂੰ ਕਦੋਂ ਕੀ ਤੇ ਕਿਹੜੇ ਰੂਪ ਵਿੱਚ ਦੇ ਰਿਹਾ ਹੈ ਮਨੁੱਖ ਨੂੰ ਕਦੇ ਸਮਝ ਵਿੱਚ ਨਹੀਂ ਆਉਂਦਾ ਪਰ ਤੁਸੀਂ ਚੰਗੇ ਕਰਮ ਕਰਦੇ ਰਹੋ ਤਾਂ ਈਸ਼ਵਰ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ ਤੁਸੀਂ ਉਸ ਫਲ ਤੋਂ ਨਹੀਂ ਭੱਜ ਸਕਦੇ ਭੱਜਣ ਦੀ ਜਿੰਨੀ ਵੀ ਕੋਸ਼ਿਸ਼ ਕਰ ਲਵੋ ਪਰ ਉਹ ਫਲ ਤੁਹਾਨੂੰ ਭੋਗਤਣਾ ਹੀ ਪਵੇਗਾ ਇਸ ਤੋਂ ਬਿਨਾਂ ਕਰਮ ਸ਼ਾਂਤ ਨਹੀਂ ਹੁੰਦਾ ਅਸੀਂ ਜਿੰਨੇ ਵੀ ਚੰਗੇ ਬੁਰੇ ਕਰਮ ਕਰ ਲਈਏ ਉਸ ਦਾ ਫਲ ਸਾਡੇ ਨਾਲ ਹੀ ਰਹਿੰਦਾ ਹੈ ਭਾਵੇਂ ਸਾਨੂੰ ਦੇਰੀ ਨਾਲ ਹੀ ਮਿਲੇ ਪਰ ਮਿਲਦਾ ਜ਼ਰੂਰ ਹੈ ਦੋਸਤੋ ਇਸ ਦੂਸਰੀ ਕਹਾਣੀ ਰਾਹੀਂ ਤੁਸੀਂ ਸਮਝ ਜਾਓਗੇ ਕਿ ਕਰਮ ਹੈ ਕੀ ਚੀਜ਼ ਬਹੁਤ ਹੀ ਦਿਲਚਸਪ ਕਹਾਣੀ ਹੈ ਇੱਕ ਰਾਜਾ ਸੀ ਇੱਕ ਦਿਨ ਉਹ ਆਪਣੇ ਮੰਤਰੀ ਨਾਲ ਸ਼ਹਿਰ ਦਾ ਭਰਮਣ ਕਰਨ ਲਈ ਨਿਕਲਿਆ ਭਰਮਣ ਕਰਦੇ ਕਰਦੇ ਰਾਜਾ ਤੇ ਮੰਤਰੀ ਇੱਕ ਬਾਜ਼ਾਰ ਵਿੱਚ ਪਹੁੰਚੇ ਉਸ ਬਾਜ਼ਾਰ ਵਿੱਚ ਰਾਜੇ ਦਾ ਧਿਆਨ ਇੱਕ ਦੁਕਾਨਦਾਰ ਉਤੇ ਗਿਆ ਉਸ ਦੁਕਾਨਦਾਰ ਨੂੰ ਦੇਖਦੇ ਹੀ ਰਾਜੇ ਦੇ ਮਨ ਵਿੱਚ ਪਤਾ ਨਹੀਂ ਕਿਉਂ ਇਹ ਵਿਚਾਰ ਆਇਆ ਕਿ ਮੈਂ ਇਸ ਦੁਕਾਨਦਾਰ ਨੂੰ ਕੱਲ ਫਾਂਸੀ ਦੀ ਸਜ਼ਾ ਦੇ ਦੇਵਾਂ ਇਹ ਗੱਲ ਰਾਜੇ ਨੇ ਆਪਣੇ ਮੰਤਰੀ ਨੂੰ ਦੱਸੀ ਮంత్రి ਕੁਝ ਵੀ ਬੋਲੇ ਉਸ ਤੋਂ ਪਹਿਲਾਂ ਹੀ ਰਾਜਾ ਉਸ ਦੁਕਾਨਦਾਰ ਦੀ ਦੁਕਾਨ ਦੇ ਸਾਹਮਣੇ ਉਹ ਅੱਗੇ ਨਿਕਲ ਚੁੱਕਿਆ ਸੀ ਤੇ ਹੋਰ ਗੱਲਾਂ ਕਰਨ ਲੱਗ ਪਿਆ మంత్రి ਬੜਾ ਹੀ ਚਿੰਤਤ ਹੋ ਗਿਆ ਇਹ ਗੱਲ ਸਮਝ ਨਹੀਂ ਪਾ ਰਿਹਾ ਸੀ ਕਿ ਦੁਕਾਨਦਾਰ ਦੀ ਕੀ ਗਲਤੀ ਹੈ ਦੁਕਾਨਦਾਰ ਨਾਲ ਬਿਨਾਂ ਕੋਈ ਗੱਲ ਕੀਤੇ ਬਿਨਾਂ ਕੁਝ ਸੋਚੇ ਸਮਝੇ ਮਹਾਰਾਜ ਐਸਾ ਫੈਸਲਾ ਲੈਣ ਬਾਰੇ ਕਿਉਂ ਸੋਚ ਰਹੇ ਨੇ ਰਾਜਾ ਤੇ ਮੰਤਰੀ ਭਰਮਣ ਕਰਨ ਤੋਂ ਬਾਅਦ ਰਾਜ ਦਰਬਾਰ ਵਿੱਚ ਵਾਪਸ ਚਲੇ ਗਏ ਮੰਤਰੀ ਨੂੰ ਰਾਤ ਭਰ ਨੀਂਦ ਨਹੀਂ ਆਈ ਸਵੇਰੇ ਉੱਠ ਕੇ ਮੰਤਰੀ ਇੱਕ ਸਧਾਰਨ ਆਦਮੀ ਦੇ ਪੇਸ਼ ਵਿੱਚ ਉਸ ਦੁਕਾਨਦਾਰ ਕੋਲ ਚੜ੍ਹਿਆ ਗਿਆ ਤੇ ਉਸ ਦੁਕਾਨਦਾਰ ਤੋਂ ਪੁੱਛਿਆ ਤੁਸੀਂ ਕੀ ਵੇਚਦੇ ਹੋ ਦੁਕਾਨਦਾਰ ਨੇ ਜਵਾਬ ਦਿੱਤਾ ਮੈਂ ਚੰਦਨ ਦੀ ਲੱਕੜ ਵੇਚਦਾ ਫਿਰ ਮੰਤਰੀ ਨੇ ਆਸ-ਪਾਸ ਦੇ ਲੋਕਾਂ ਤੋਂ ਦੁਕਾਨਦਾਰ ਬਾਰੇ ਪੁੱਛਣਾ ਸ਼ੁਰੂ ਕੀਤਾ ਸਭ ਨੇ ਜਵਾਬ ਦਿੱਤਾ ਕਿ ਦੁਕਾਨਦਾਰ ਕਿਸੇ ਨਾਲ ਗੱਲ ਨਹੀਂ ਕਰਦਾ ਹਮੇਸ਼ਾ ਦੁਖੀ ਰਹਿੰਦਾ ਹੈ ਮੰਤਰੀ ਨੂੰ ਗੱਲ ਸਮਝ ਵਿੱਚ ਆ ਗਈ ਮੰਤਰੀ ਫਿਰ ਵਾਪਸ ਦੁਕਾਨਦਾਰ ਕੋਲ ਗਿਆ ਤੇ ਉਸ ਦੁਕਾਨਦਾਰ ਤੋਂ ਪੁੱਛਿਆ ਤੁਸੀਂ ਦੁਖੀ ਕਿਉਂ ਰਹਿੰਦੇ ਹੋ ਦੁਕਾਨਦਾਰ ਨੇ ਦੱਸਿਆ ਕਿ ਮੈਂ ਦੁਖੀ ਇਸ ਲਈ ਰਹਿੰਦਾ ਹਾਂ ਕਿਉਂਕਿ ਮੇਰੀ ਦੁਕਾਨ ਤੇ ਲੋਕ ਆਉਂਦੇ ਨੇ ਚੰਦਨ ਦੀਆਂ ਲੱਕੜਾਂ ਸੁੰਘਦੇ ਨੇ ਤੇ ਕਹਿੰਦੇ ਨੇ ਬਹੁਤ ਹੀ ਸੁੰਦਰ ਹੈ ਬਹੁਤ ਹੀ ਵਧੀਆ ਮਹਿਕ ਹੈ ਪਰ ਕੋਈ ਖਰੀਦਾ ਨਹੀਂ ਹੈ ਇਸ ਲਈ ਮੈਂ ਬਹੁਤ ਦੁਖੀ ਰਹਿਣਾ ਮంత్రి ਦੁਕਾਨਦਾਰ ਦੀ ਗੱਲ ਸੁਣ ਕੇ ਖੁਦ ਵੀ ਭਾਵੁਕ ਹੋ ਗਿਆ। ਦੁਕਾਨਦਾਰ ਨੇ ਮੰਤਰੀ ਨੂੰ ਕਿਹਾ, ਕੋਈ ਦੁਕਾਨਦਾਰ ਦੁਖੀ ਕਿਉਂ ਨਾ ਹੋਵੇ? ਜੇ ਉਸ ਦੀ ਦੁਕਾਨ ਦਾ ਕੋਈ ਵੀ ਸਮਾਨ ਖਰੀਦਿਆ ਨਾ ਜਾਵੇ। ਜਦ ਕਿ ਸਮਾਨ ਵਿੱਚ ਕੋਈ ਕਮੀ ਨਾ ਹੋਵੇ। ਮੰਤਰੀ ਸੋਚਣ ਲੱਗਾ ਕਿ ਇਹ ਦੁਕਾਨਦਾਰ ਆਪਣੇ ਦੁੱਖਾਂ ਦੇ ਕਾਰਨ ਇਹਨਾਂ ਦੁਖੀ ਰਹਿੰਦਾ ਹੈ। ਪਰ ਰਾਜਾ ਇਸ ਦੁਕਾਨਦਾਰ ਨੂੰ ਫਾਂਸੀ ਤੇ ਕਿਉਂ ਲੜਕਾਉਣਾ ਚਾਹੁੰਦਾ ਹੈ? ਤੇ ਰਾਜੇ ਦੇ ਮਨ ਵਿੱਚ ਆਏ ਹੋਏ ਵਿਚਾਰ ਦਾ ਉੱਤਰ ਅਜੇ ਤੱਕ ਮੰਤਰੀ ਨੂੰ ਨਹੀਂ ਮਿਲਿਆ ਸੀ। ਮੰਤਰੀ ਨੇ ਫਿਰ ਦੁਕਾਨਦਾਰ ਤੋਂ ਪੁੱਛਿਆ, ਭਾਈ ਸਾਹਿਬ ਫਿਰ ਤੁਸੀਂ ਕੀ ਕਰੋਗੇ? ਜੇ ਤੁਹਾਡੀ ਦੁਕਾਨ ਦੀਆਂ ਸਾਰੀਆਂ ਚੰਦਨ ਦੀਆਂ ਲੱਕੜਾਂ ਇ ਤਾਂ ਦੁਕਾਨਦਾਰ ਨੇ ਗੁੱਸੇ ਵਿੱਚ ਕਿਹਾ ਮੈਂ ਜਾਣਦਾ ਹਾਂ ਮੇਰੀਆਂ ਚੰਦਨ ਦੀਆਂ ਲੱਕੜਾਂ ਇੰਜ ਹੀ ਪਈਆਂ ਰਹਿ ਜਾਣਗੀਆਂ ਕੋਈ ਨਹੀਂ ਖਰੀਦੇਗਾ ਇਸ ਲਈ ਮੈਂ ਕਦੇ-ਕਦੇ ਸੋਚਦਾ ਕਿ ਸਾਡੇ ਸ਼ਹਿਰ ਦਾ ਰਾਜਾ ਜਲਦੀ ਮਰ ਜਾਵੇ ਜੇ ਰਾਜਾ ਜਲਦੀ ਮਰ ਜਾਵੇਗਾ ਤਾਂ ਮੈਂ ਉਸ ਦੇ ਰਾਜ ਦਰਬਾਰ ਵਿੱਚ ਰਾਜੇ ਦੇ ਦਾ ਸੰਸਕਾਰ ਲਈ ਆਪਣੀਆਂ ਚੰਦਨ ਦੀਆਂ ਲੱਕੜਾਂ ਦੇਵਾਂਗਾ ਜਿਸ ਨਾਲ ਮੈਨੂੰ ਕੁਝ ਪੈਸੇ ਮਿਲ ਜਾਣਗੇ ਇਸ ਬਾਜ਼ਾਰ ਦੇ ਇਲਾਵਾ ਬਾਕੀ ਲੋਕਾਂ ਨੂੰ ਵੀ ਮੇਰੀਆਂ ਚੰਦਨ ਦੀਆਂ ਲੱਕੜਾਂ ਬਾਰੇ ਪਤਾ ਲੱਗੇਗਾ ਫਿਰ ਸ਼ਾਇਦ ਕੁਝ ਚੰਗੇ ਲੋਕ ਮੇਰੀ ਦੁਕਾਨ ਤੋਂ ਖਰੀਦਣ ਆਉਣਗੇ ਮੰਤਰੀ ਦੁਕਾਨਦਾਰ ਦੀ ਗੱਲ ਸੁਣ ਕੇ ਸਭ ਕੁਝ ਸਮਝ ਗਿਆ ਤੇ ਉਸ ਦੇ ਮਨ ਵਿੱਚ ਵਿਚਾਰ ਆਇਆ ਮంత్రి ਨੇ ਦੁਕਾਨਦਾਰ ਤੋਂ ਕੁਝ ਲੱਕੜਾਂ ਖਰੀਦ ਲਈਆਂ। ਇਸ ਖਰੀਦਦਾਰੀ ਨਾਲ ਦੁਕਾਨਦਾਰ ਨੂੰ ਕੁਝ ਪੈਸੇ ਵੀ ਮਿਲ ਗਏ ਤੇ ਉਹ ਥੋੜਾ ਖੁਸ਼ ਵੀ ਹੋ ਗਿਆ। ਮੰਤਰੀ ਚੰਦਨ ਦੀਆਂ ਲੱਕੜਾਂ ਲੈ ਕੇ ਵਾਪਸ ਰਾਜਦਰਬਾਰ ਆ ਗਿਆ। ਦਰਬਾਰ ਵਿੱਚ ਪਹੁੰਚ ਕੇ ਮੰਤਰੀ ਨੇ ਚੰਦਨ ਦੀਆਂ ਲੱਕੜਾਂ ਰਾਜੇ ਦੇ ਸਾਹਮਣੇ ਰੱਖ ਦਿੱਤੀਆਂ ਤੇ ਕਿਹਾ, "ਹੇ ਰਾਜਨ, ਇਹ ਚੰਦਨ ਦੀਆਂ ਲੱਕੜਾਂ ਉਸੇ ਦੁਕਾਨਦਾਰ ਨੇ ਤੁਹਾਨੂੰ ਭੇਟ ਕੀਤੀਆਂ ਨੇ ਜਿਹਨੂੰ ਤੁਸੀਂ ਫਾਂਸੀ ਦੇਣ ਦੀ ਸੋਚ ਰਹੇ ਸੀ।" ਰਾਜਾ ਚੰਦਰ ਨੇ ਸੁੰਘਣ ਤੋਂ ਬਾਅਦ ਬਹੁਤ ਹੀ ਪ੍ਰਸੰਨ ਹੋਇਆ। ਉਸਨੇ ਕਿਹਾ, "ਇਹ ਚੰਦਨ ਦੀਆਂ ਲੱਕੜਾਂ ਤਾਂ ਬਹੁਤ ਹੀ ਵਧੀਆ ਤੇ ਖੁਸ਼ਬੂਦਾਰ ਨੇ। ਦੁਕਾਨਦਾਰ ਦੇ ਇਸ ਉਸਨੇ ਮੰਤਰੀ ਨੂੰ ਕੁਝ ਸੋਨੇ ਦੇ ਸਿੱਕੇ ਦਿੱਤੇ ਤੇ ਕਿਹਾ ਮੇਰੇ ਵੱਲੋਂ ਆਹ ਸੋਨੇ ਦੇ ਸਿੱਕੇ ਉਸ ਦੁਕਾਨਦਾਰ ਨੂੰ ਅਨਾਮ ਵਿੱਚ ਦੇਣਾ ਤੇ ਕਹਿਣਾ ਕਿ ਅੱਜ ਤੋਂ ਬਾਅਦ ਜਦੋਂ ਵੀ ਮੈਨੂੰ ਚੰਦਨ ਦੀਆਂ ਲੱਕੜਾਂ ਦੀ ਲੋੜ ਪਵੇਗੀ ਮੈਂ ਤੁਹਾਡੀ ਦੁਕਾਨ ਤੋਂ ਹੀ ਚੰਦਨ ਦੀਆਂ ਲੱਕੜਾਂ ਲਵਾਂਗਾ ਮੰਤਰੀ ਮੁਸਕਰਾਉਣ ਲੱਗਾ ਤੇ ਸੋਚਣ ਲੱਗਾ ਕਿ ਹੁਣ ਤਾਂ ਰਾਜੇ ਦੇ ਮਨ ਵਿੱਚ ਉਸ ਦੁਕਾਨਦਾਰ ਨੂੰ ਫਾਂਸੀ ਦੇਣ ਦਾ ਵਿਚਾਰ ਆ ਹੀ ਨਹੀਂ ਸਕਦਾ ਕਿਉਂਕਿ ਹੁਣ ਤਾਂ ਹਮੇਸ਼ਾ ਦਰਬਾਰ ਲਈ ਚੰਦਨ ਦੀਆਂ ਲੱਕੜਾਂ ਦਾ ਪ੍ਰਬੰਧ ਉਸ ਦੁਕਾਨਦਾਰ ਨੂੰ ਹੀ ਮਿਲ ਗਿਆ ਹੈ ਮੰਤਰੀ ਸੋਨੇ ਦੇ ਸਿੱਕੇ ਲੈ ਕੇ ਵਾਪਸ ਉਸ ਦੁਕਾਨਦਾਰ ਵੱਲ ਚੱਲ ਪਿਆ ਇੱਥੇ ਰਾਜਾ ਇਸ ਸੋਚ ਵਿੱਚ ਪੈ ਗਿਆ ਕਿ ਉਹ ਜਦ ਉਸ ਵੇਲੇ ਮੈਂ ਉਸ ਬਾਰੇ ਇਹ ਸੋਚ ਰਿਹਾ ਸੀ ਕਿ ਮੈਂ ਉਸ ਨੂੰ ਕੱਲ ਫਾਂਸੀ ਦੇ ਦਿਆਂ ਉਸ ਸਮੇਂ ਸ਼ਾਇਦ ਉਸ ਦੇ ਮਨ ਵਿੱਚ ਇਹ ਵਿਚਾਰ ਚੱਲ ਰਿਹਾ ਸੀ ਕਿ ਰਾਜਾ ਪਹਿਲੀ ਵਾਰ ਮੇਰੇ ਦੁਕਾਨ ਦੇ ਸਾਹਮਣੇ ਆਇਆ ਹੈ ਕਿਉਂ ਨਾ ਮੈਂ ਉਹਨਾਂ ਨੂੰ ਆਪਣੀਆਂ ਸੁੰਦਰ ਤੇ ਖੁਸ਼ਬੂਦਾਰ ਲੱਕੜੀਆਂ ਭੇਟ ਕਰਾਂ ਤੇ ਅੱਜ ਉਸ ਨੇ ਮੈਨੂੰ ਭੇਟ ਕੀਤੀਆਂ ਵੀ ਬੇਵਜ੍ਹਾ ਹੀ ਮੈਂ ਉਸ ਨੂੰ ਫਾਂਸੀ ਦੇਣ ਬਾਰੇ ਸੋਚ ਰਿਹਾ ਸੀ ਇਧਰ ਮੰਤਰੀ ਦੁਕਾਨਦਾਰ ਦੇ ਕੋਲ ਪਹੁੰਚ ਗਿਆ ਮੰਤਰੀ ਨੇ ਰਾਜੇ ਦੁਆਰਾ ਦਿੱਤੇ ਸੋਨੇ ਦੇ ਸਿੱਕੇ ਦੁਕਾਨਦਾਰ ਨੂੰ ਦਿੰਦੇ ਹੋਏ ਕਿਹਾ ਕਿ ਜਿਨ੍ਹਾਂ ਚੰਦਨ ਦੀਆਂ ਲੱਕੜਾਂ ਨੂੰ ਕੱਲ ਮੈਂ ਖਰੀਦ ਕੇ ਲੈ ਕੇ ਗਿਆ ਸੀ ਉਹ ਚੰਦਨ ਦੀਆਂ ਲੱਕੜਾਂ ਰਾਜੇ ਨੂੰ ਬਹੁਤ ਪ ਤੇ ਇਨਾਮ ਦੇ ਤੌਰ ਤੇ ਰਾਜੇ ਨੇ ਤੁਹਾਨੂੰ ਇਹ ਕੁਝ ਸੋਨੇ ਦੇ ਸਿੱਕੇ ਦਿੱਤੇ ਨੇ ਦੁਕਾਨਦਾਰ ਬੜਾ ਹੀ ਖੁਸ਼ ਹੋ ਗਿਆ ਨਾਲ ਹੀ ਮੰਤਰੀ ਨੇ ਉਸ ਦੁਕਾਨਦਾਰ ਨੂੰ ਇਹ ਵੀ ਦੱਸਿਆ ਕਿ ਅੱਜ ਤੋਂ ਬਾਅਦ ਦਰਬਾਰ ਵਿੱਚ ਜਦੋਂ ਵੀ ਚੰਦਨ ਦੀਆਂ ਲੱਕੜਾਂ ਦੀ ਲੋੜ ਪਵੇਗੀ ਤਾਂ ਸਾਰੀਆਂ ਲੱਕੜਾਂ ਤੁਹਾਡੀ ਦੁਕਾਨ ਤੋਂ ਹੀ ਲਈਆਂ ਜਾਣਗੀਆਂ ਦੁਕਾਨਦਾਰ ਮੰਤਰੀ ਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਤੇ ਮੰਤਰੀ ਨੇ ਦੁਕਾਨਦਾਰ ਤੋਂ ਪੁੱਛਿਆ ਕਿਉਂ ਭਾਈ ਸਾਹਿਬ ਤੁਸੀਂ ਤਾਂ ਰਾਜੇ ਦੇ ਬਾਰੇ ਇੰਨਾ ਬੁਰਾ ਸੋਚਦੇ ਸੀ ਪਰ ਦੇਖੋ ਰਾਜਾ ਤੁਹਾਡਾ ਕਿੰਨਾ ਫਿਕਰ ਕਰਦਾ ਹੈ ਰਾਜਾ ਕਿੰਨਾ ਚੰਗਾ ਹੈ ਰਾਜਾ ਆਪਣੀ ਪਰਜਾ ਦੇ ਬਾਰੇ ਕਦੇ ਵੀ ਗਲਤ ਨਹੀਂ ਸੋਚਦਾ ਦੁਕਾਨਦਾਰ ਮੰਤਰੀ ਦੀ ਗੱਲ ਨਾਲ ਸਹਿਮਤ ਹੋ ਗਿਆ ਤੇ ਉਹ ਬਹੁਤ ਦੁਖੀ ਹੋਇਆ ਪਛਤਾਉਣ ਲੱਗਾ ਉਹ ਕਹਿਣ ਲੱਗਾ ਕਿ ਮੈਂ ਰਾਜੇ ਦੇ ਬਾਰੇ ਕਿੰਨਾ ਗਲਤ ਸੋਚਦਾ ਸੀ ਰਾਜਾ ਤਾਂ ਬੜਾ ਚੰਗਾ ਹੈ ਭਗਵਾਨ ਕਰੇ ਰਾਜੇ ਦੀ ਬਹੁਤ ਲੰਬੀ ਉਮਰ ਹੋਵੇ ਇਹ ਗੱਲ ਸੁਣ ਕੇ ਮੰਤਰੀ ਵੀ ਬਹੁਤ ਖੁਸ਼ ਹੋਇਆ ਫਿਰ ਮੰਤਰੀ ਉੱਥੋਂ ਵਾਪਸ ਚਲਾ ਗਿਆ ਦੋਸਤੋ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਕਰਮ ਕੀ ਹੈ ਕਰਮ ਬੋਲੇ ਹੋਏ ਸ਼ਬਦ ਨੇ ਕਰਮ ਇੱਕ ਬਾਣੀ ਹੈ ਕਰਮ ਇੱਕ ਸੋਚ ਹੈ ਕਰਮ ਇੱਕ ਭਾਵਨਾ ਹੈ ਕਰਮ ਹਰ ਇੱਕ ਇਨਸਾਨ ਦੇ ਆਪਣੇ ਵਿਚਾਰ ਨੇ ਸਾਡੇ ਵਿਚਾਰ ਜਿਵੇਂ ਰਹਿਣਗੇ ਅਸੀਂ ਉਹੋ ਜਿਹੇ ਹੀ ਕਰਮ ਕਰਾਂਗੇ ਤੇ ਉਹਨਾਂ ਵਿਚਾਰਾਂ ਦੇ ਦੁਆਰਾ ਕੀਤੇ ਹੋਏ ਕਰਮ ਸਾਡੇ ਸੁੱਖ ਤੇ ਦੁੱਖ ਲਈ ਜ਼ਿੰਮੇਵਾਰ ਹੋਣਗੇ ਤੇ ਸਾਡੇ ਵਿਚਾਰ ਜੇਕਰ ਗਲਤ ਨੇ ਤਾਂ ਸਾਡੇ ਦੁਆਰਾ ਕੀਤੇ ਹੋਏ ਕਰਮ ਵੀ ਗਲਤ ਹੋਣਗੇ ਤੇ ਇਸ ਦਾ ਨਤੀਜਾ ਵੀ ਗਲਤ ਨਿਕਲੇਗਾ ਨਤੀਜੇ ਵਜੋਂ ਅਸੀਂ ਦੁਖੀ ਰਹਾਂਗੇ ਦੋਸਤੋ ਇਸ ਕਹਾਣੀ ਨਾਲ ਸੀ ਇਹ ਸਿੱਖਿਆ ਕਿ ਜੇਕਰ ਸਾਡੇ ਵਿਚਾਰ ਸਹੀ ਰਹਿਣਗੇ ਸੋਚ ਸਹੀ ਰਹੇਗੀ ਤੇ ਸਹੀ ਸੋਚ ਦੀ ਵਜ੍ਹਾ ਨਾਲ ਲਿਆ ਗਿਆ ਹਰ ਫੈਸਲਾ ਸਹੀ ਹੋਵੇਗਾ ਜਦ ਸਹੀ ਫੈਸਲਾ ਲਵਾਂਗੇ ਤਾਂ ਉਹ ਸਾਡੇ ਦੁਆਰਾ ਕੀਤੇ ਹੋਏ ਸਹੀ ਕਰਮ ਹੋਣਗੇ ਜਦੋਂ ਸਹੀ ਕਰਮ ਹੋਣਗੇ ਤਾਂ ਸਹੀ ਨਤੀਜਾ ਮਿਲੇਗਾ ਜਿਸ ਕਾਰਨ ਅਸੀਂ ਸੁਖੀ ਰਹਾਂਗੇ ਅਸੀਂ ਕੋਸ਼ ਰ੍ਹਾਂਗੇ ਤੇ ਇਸੇ ਤਰ੍ਹਾਂ ਜੇਕਰ ਸਾਡੇ ਵਿਚਾਰ ਗਲਤ ਰਹਿਣਗੇ ਤਾਂ ਸਾਡੇ ਦੁਆਰਾ ਲਿਆ ਗਿਆ ਹਰ ਫੈਸਲਾ ਵੀ ਗਲਤ ਹੋਵੇਗਾ ਤੇ ਕੀਤਾ ਗਿਆ ਕਰਮ ਵੀ ਗਲਤ ਹੋਵੇਗਾ ਦੋਸਤੋ ਉਮੀਦ ਹੈ ਕਿ ਇਸ ਕਹਾਣੀ ਰਾਹੀਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਮੈਂ ਇਸੇ ਤਰ੍ਹਾਂ ਕੰਮ ਦੇ ਕਿਸੇ ਲਿਆਉਂਦਾ ਰਹਾਂਗਾ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ ਸ਼ੁਕਰੀਆ